ਮੁੱਖ ਮੰਤਰੀ ਸਿਹਤ ਯੋਜਨਾ ਦੇ ਨਾਲ ਪੰਜਾਬ ਇੱਕ ਨਾ ਕੇਵਲ ਪੰਜਾਬ ਦਾ ਇੰਡੀਆ ਦਾ ਸਭ ਤੋਂ ਵੱਡਾ ਹੈਲਥ케ਅਰ ਇਨੀਸ਼ੀਏਟਿਵ ਸਟਾਰਟ ਕਰਨ ਜਾ ਰਿਹਾ ਹੈ ਸਰ ਜਿੱਥੇ ਅਸੀਂ 10 ਲੱਖ ਤੋਂ ਕੇ ਦਾ ਹੈਲਥ ਕਵਰ ਅਸੀਂ ਪੰਜਾਬ ਦੇ ਹਰ ਇੱਕ ਪਰਿਵਾਰ ਨੂੰ ਦੇਵਾਂਗੇ ਕਿ ਡਿਗਨਿਟੀ ਐਂਡ ਹੈਲਥ ਸਿਕਿਉਰਿਟੀ ਸਰ ਇਹਦੇ ਵਿੱਚ ਸਰ ਪੰਜਾਬ ਸਿਰ 3 ਕਰੋੜ ਦੀ ਆਬਾਦੀ ਹੈ ਲਗਭਗ ਸਰ ਉਹ ਸਾਰੇ ਕਵਰ ਹੋਏਗਾ ਤੇ ਨਾਲ ਅਸੀਂ ਫ੍ਰੀ ਤੇ ਕੈਸ਼ਲੈਸ ਟ੍ਰੀਟਮੈਂਟ ਦੇਵਾਂਗੇ ਜਿੱਥੇ ਸਰ ਗਵਰਨਮੈਂਟ ਦੇ ਸਾਰੇ ਹਸਪਤਾਲ ਤੇ ਪ੍ਰਾਈਵੇਟ ਦੇ ਮੈਕਸਮ ਹਸਪਤਾਲ ਸਾਰੇ ਸਾਡੇ ਨਾਲ ਹਲੇ ਵੀ ਸਰ 550 ਤੋਂ ਵੱਧ ਜੁੜੇ ਗਏ ਸਾਡੇ ਨਾਲ ਤੇ ਅਸੀਂ ਆਸ ਕਰ ਰਹੇ ਕਿ ਲਾਂਚ ਸਕੀਮ ਜਦੋਂ ਹੋ ਜਾਂਦਾ ਹੈ ਤਾਂ 1500 ਸੇ 2000 ਹਸਪਤਾਲ ਸਾਡੇ ਨਾਲ ਜੁੜਣਗੇ ਸਰ ਤੇ ਦੇ ਨਾਲ ਸਰ ਸਾਰੇ ਪਰਿਵਕ ਪੰਜਾਬ ਦੇ ਵਸਨੀਕਾਂ ਨੂੰ ਇੱਕ ਬਹੁਤ ਵਧੀਆ ਕੈਸ਼ਲੈਸ ਫ੍ਰੀ ਟ੍ਰੀਟਮੈਂਟ ਅਸੀਂ ਇਨਸ਼ੋਰ ਕਰਾਂਗੇ ਸਰ ਇਹਦੇ ਵੀ ਸਰ ਕੀ ਜਿਹੜੇ ਬੈਨੀਫਿਟਸ ਹੈਗੇ ਸਰ ਅ ਆਲ ਬੋਨਾਫਾਈਡ ਰੈਜ਼ੀਡੈਂਟਸ ਤੇ ਜਿਵੇਂ ਉਹ ਕਿਸਾਨ ਹੋਵੇ ਮਜ਼ਦੂਰ ਹੋਵੇ ਸਰਕਾਰੀ ਮੁਲਾਜ਼ਮ ਹੋਵੇ ਪੈਨਸ਼ਨਰ ਹੋਗੇ ਹੋਵੇ ਤੇ ਕੋਈ ਇਨਕਮ ਬਾਰ ਨਹੀਂ ਹੈਗਾ ਕੋਈ ਏਜ ਬਾਰ ਨਹੀਂ ਹੈ ਨੋ ਜੈਂਡਰ ਬਾਰ ਇਟ ਇਨਕਲੂਡਸ ਵਨ ਐਂਡ ਆਲ ਰੈਜ਼ੀਡੈਂਟਸ ਆਫ ਪੰਜਾਬ ਤੇ ਸਰ 10 ਲੱਖ ਪਰ ਫੈਮਿਲੀ ਪਰ ਈਅਰ ਹਰ ਸਾਲ 10 ਲੱਖ ਦਾ ਹੋਏਗਾ ਸਰ ਤੇ ਫੈਮਿਲੀ ਸਾਈਜ਼ ਦੇ ਵਿੱਚ ਕੋਈ ਕੈਪ ਨਹੀਂ ਹੈਗਾ ਬਜ਼ੁਰਗ ਮਾਪੇਰੈਂਟਸ ਹੋ ਸਕਦੇ ਛੋਟੇ ਬੱਚੇ ਹੋ ਸਕਦੇ कई बार सर परिवार के डिपेंडेंट हो जाते कोई डायवोर्सी हो जाते कई बार विधवा हो जाते उन्होंने भी असी का भी ध्यान रखेंगे सर वो भी इंक्लूडेड होंगे तो सर फ्री रजिस्ट्रेशन होएगा सर सुविधा केंद्रा के हॉस्पिटल होस्पिटल जोड़े भी हॉस्पिटल सा इंपैनल्ड होंगे उत्थे बंदा जाएगा अपना आधार कार्ड वोटर कार्ड दे के उ रजिस्टर हो सद पर हो सकता है असी विलेज तो पंचायत लैवलते कैंप ही लावे सर ਤੇ ਕੈਂਪ ਸਰ ਉਹਨਾਂ ਦਾ ਰਜਿਸਟ੍ਰੇਸ਼ਨ ਹੈਲਥ ਕਾਰਡ ਬਣਾਉਣ ਲਈ ਹੈ ਜੀ ਸਰ ਮੌਕੇ ਤੇ ਵੀ ਜਾ ਸਕਦਾ ਹੈ ਕੋਈ ਰੋਕ ਨਹੀਂ ਮਿਲਦਾ ਤੇ ਸਰ ਵੋਟਰ ਆਈਡੀ ਤੇ ਆਧਾਰ ਕਾਰਡ ਸਿੰਪਲ ਡਾਕੂਮੈਂਟ ਹੋਏਗਾ ਸਰ ਕੋਈ ਪੇਪਰ ਵਰਕ ਨਹੀਂ ਜਿਵੇਂ ਕਈ ਵਾਰ ਗਰੀਬ ਬੰਦੇ ਹੁੰਦੇ ਮਜ਼ਦੂਰ ਬੰਦੇ ਹੁੰਦੇ ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਤੇ ਪੇਪਰ ਵਰਕ ਦੇ ਝਮੇਲੇ ਦੇ ਵੀ ਜੋ ਬਚਣਾ ਚਾਹੁੰਦੇ ਸਰ ਇੱਥੇ ਕੋਈ ਝਮੇਲਾ ਨਹੀਂ ਰੱਖਿਆ ਹੈ ਸਰ ਤੇ ਅਤੀ ਕੀ ਅਸੀਂ ਸਰ ਮੁੱਖ ਮੰਤਰੀ ਸਿਹਤ ਕਾਰਡ ਦੇਵਾਂਗੇ ਸਾਰੇ ਨੂੰ ਜਿਨਨੇ 3 ਕਰੋੜ ਦੀ ਆਬਾਦੀ ਹੈ ਸਰ ਉਹ ਸਾਰੇ ਹਰੇਕ ਬੰਦੇ ਕੋਲ ਹੋਏਗਾ ਇਹ ਉਹਨਾਂ ਦੀ ਇੱਕ ਏਮਪਾਵਰਮੈਂਟ ਹੋਏਗੀ ਸਰ ਤੇ ਇਹ ਫਰੀ ਐਂਡ ਕੈਸ਼ਲੈਸ ਟ੍ਰੀਟਮੈਂਟ ਹੋਏਗਾ ਸਰ ਤੇ ਇੱਕ ਸਾਡੀ ਕਮਿਟਮੈਂਟ ਹੈ ਸਰ ਤੇ ਬੈਨੇਫੀਸ਼ੀਅਰੀ ਰਜਿਸਟ੍ਰੇਸ਼ਨ ਐਂਡ ਲਾਂਚ ਸਰ ਅਸੀਂ ਪਲਾਨ ਕਰ ਰਹੇ ਹਾਂ 2 ਅਕਤੂਬਰ 2025 ਨੂੰ ਧੰਨਵਾਦ ਸਰ ਧੰਨਵਾਦ ਸਰ ਤੁਸੀਂ ਇਸ ਸਕੀਮ ਦੇ ਬਾਰੇ ਵਿਸਤਾਰ ਵਿੱਚ ਦੱਸਿਆ ਹੈ ਮੈਂ ਬੇਨਤੀ ਕਰਾਂਗਾ ਕਰਮਯੋਗੀ ਅਤੇ ਪੰਜਾਬ ਦੇ ਲੋਕਾਂ ਦੀ ਤੰਦਰੁਸਤੀ ਲਈ ਸਹੀ ਅਰਥਾਂ ਵਿੱਚ ਚਿੰਤਤ ਅਤੇ ਹਰ ਵੇਲੇ ਫੀਲਡ ਵਿੱਚ ਸਰਗਰਮ ਰਹਿਣ ਵਾਲੇ ਸੂਬੇ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਕਿ ਉਹ ਸਮਾਗਮ ਵਿੱਚ ਵਿਸ਼ੇਸ਼ਾਤ ਤੇ ਪੁੱਜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਆਪ ਤੇ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਹੋਰ ਮਹਿਮਾਨਾਂ ਜੀ ਆਯਾਤ ਕਰਦੇ। ਸਾਡੇ ਬਹੁਤ ਹੀ ਸਰਕਾਰਯੋਗ ਦੁਨੀਆ ਨੂੰ ਇੱਕ ਨਵੀਂ ਕਿਸਮ ਦਾ ਰਾਜਨੀਤੀ ਦਾ ਮਾਡਲ ਦੇਣ ਵਾਲੇ ਸਾਡੇ ਨੈਸ਼ਨਲ ਪ੍ਰੋਵੀਨਸ਼ੀਅਲ ਅਰਜਨ ਕੇਜਰੀਵਾਲ ਜੀ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਲਾਰਜੇਸਟ ਪੁੱਤਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਇਸ ਮਾਡਲ ਨੂੰ ਵਾਕੂਬੀ ਇੱਕ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਉਹਦੇ ਵਿੱਚ ਇੰਪਰੂਵਮੈਂਟਸ ਕਰਕੇ ਜੋ ਜਿਹਨੂੰ ਅਰਵਿੰਦ ਕੇਜਰੀਵਾਲ ਮਾਡਲ ਕਹਾਂ ਜਾਂ ਲਗਾ ਉਹਨੂੰ ਲਾਗੂ ਕਰ ਰਿਹਾ ਸੇਤ ਦੇ ਖੇਤਰ ਦੇ ਵਿੱਚ ਸਾਰਾ ਜ ਇੱਕ ਇਤਿਹਾਸਕ ਦਿਨ ਹੈ ਸਰ ਪੰਜਾਬ ਵਾਸਤੇ ਔਰ ਦੁਨੀਆ ਵਾਸਤੇ ਦੁਨੀਆ ਵਾਸਤੇ ਮੈਂ ਕਿਉਂ ਕਹਿ ਰਿਹਾ ਮੈਂ ਉਹਦੇ ਤੇ ਬਾਤ ਚਾਹਾਂਗਾ ਮੈਂ ਪਹਿਲਾਂ ਪੰਜਾਬ ਵਾਸਤੇ ਅੱਜ ਪੰਜਾਬ ਦੇ 3 ਕਰੋੜ ਤੋਂ ਵੱਧ ਲੋਕ 65 ਲੱਖ ਤੋਂ ਵੱਧ ਪਰਿਵਾਰ ਰੱਬ ਨਾ ਕਰੇ ਕਿਸੇ ਨੂੰ ਕੋਈ ਜ਼ਰੂਰਤ ਪੈ ਜਾਏ ਉਹਨੂੰ ਸਿਰਫ ਤੇ ਸਿਰਫ ਆਪਣਾ ਆਧਾਰ ਕਾਰਨ ਲੈ ਕੇ ਹਸਪਤਾਲ ਜਾਣਾ ਸਾਰਾ ਸਰਕਾਰ ਜਿਹੜਾ ਖਰਚਾ ਹੈ ਉਹ ਸਰਕਾਰ ਦੇਏਗੀ ਕਿਸੇ ਕਿਸਮ ਦੀ ਵੀ ਕੋਈ ਮਜਬੂਰੀ ਦੇ ਵਿੱਚ ਨਾ ਕੋਈ ਕਰਜ਼ਾਈ ਹੋਏਗਾ ਆਊਟ ਆਫ ਪਾਕਟ ਐਕਸਪੈਂਸਸ ਵਾਸਤੇ ਤੇ ਨਾ ਹੀ ਕੋਈ ਬੰਦਾ ਮਜਬੂਰ ਹੋਏਗਾ ਕਿ ਮੈਂ ਜੇ ਗਰੀਬ ਹਾਂ ਮੈਂ ਰਿਕਸ਼ਾ ਚਲਾ ਰਿਹਾ ਮੈਂ ਰੇੜੀ ਲਾ ਰਿਹਾ ਤੇ ਮੇਰੇ ਮਾਪ ਨੂੰ ਕੈਂਸਰ ਹੋ ਗਿਆ ਜਾਂ ਹਾਰਟ ਅਟੈਕ ਹੋ ਗਿਆ ਜਾਂ ਸਟ੍ਰੋਕ ਹੋ ਗਿਆ ਤੇ ਮੈਂ ਉਹਦਾ ਇਲਾਜ ਕਰਾਉਣ ਦੀ ਸਮੱਤ ਹੈ ਕੋਈ ਬਿਨਾਂ ਇਲਾਜ ਦੇ ਪੰਜਾਬ ਚ ਅੱਜ ਤੋਂ ਬਾਅਦ ਨਹੀਂ ਮਰੇਗਾ ਸਰ ਇਸ ਤੋਂ ਸਵਾਏ ਸਰ ਮੈਂ ਦੁਨੀਆ ਦੀ ਗੱਲ ਕਿਉਂ ਕੀਤੀ ਆ ਮੈਂ ਜਦੋਂ ਮੈਡੀਕਲ ਸਟੂਡੈਂਟ ਸੀ ਸਾਲ 1978 ਦੇ ਵਿੱਚ ਅਲਮਾਟਾ ਇੱਕ ਸ਼ਹਿਰ ਹੈ ਜੀ ਇਹ ਉਸ ਵੇਲੇ ਜਿਹੜਾ ਖਜ਼ਾਕਿਸਤਾਨ ਹੈ ਉਹਦੀ ਰਾਸ਼ਤਾ ਨਹੀਂ ਸੀ ਹੁਣ ਉਹ ਬਦਲ ਗਈ ਆ ਉਹਦੇ ਵਿੱਚ 134 ਦੇਸ਼ਾਂ ਦੇ ਹੈਡਸ ਆਫ ਦੀ ਸਟੇਟ ਹੈਡਸ ਆਫ ਦੀ ਗਵਰਨਮੈਂਟ ਹੈਲਥ ਮਿਨਿਸਟਰ ਡਾਕਟਰਸ ਇਕੱਠੇ ਹੋਏ ਉਹਨਾਂ ਨੇ ਉਸ ਵੇਲੇ ਕੋਲਰਾ ਪਲੇਗ ਮਾਲਨਿਊਟ੍ਰੀਸ਼ਨ ਬਹੁਤ ਸਾਰੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ ਸੀ ਉਹਨਾਂ ਨੇ ਕਿਹਾ ਕਿ ਜਿਹੜੀ ਹੈਲਥ ਹੈ ਉਹਨਾਂ ਨੇ ਪਹਿਲਾਂ ਤਾਂ ਹੈਲਥ ਨੂੰ ਡਿਫਾਈਨ ਕੀਤਾ ਕਿ ਮੀਅਰ ਐਬਸੈਂਸ ਆਫ ਡਿਜ਼ੀਜ਼ ਇਸ ਨਾਟ ਹੈਲਥ ਇਹਦਾ ਮਤਲਬ ਹੈ ਕਿ ਕੰਪਲੀਟ ਫਿਜ਼ੀਕਲ ਮੈਂਟਲ ਈਮੋਸ਼ਨਲ ਸੋਸ਼ਲ ਵੈਲਬੀਇੰਗ ਤੇ ਇਹਦੇ ਵਾਸਤੇ ਇਹ ਲੋਕਾਂ ਦਾ ਫੰਡਾਮੈਂਟਲ ਰਾਈਟ ਹੈ ਇਹ ਉਸ 134 ਡਾਕਟਰਾਂ ਦੀ ਜਿਹੜੀ ਅਸੈਂਬਲੀ ਸੀ ਉਹਨਾਂ ਨੇ ਕਿਹਾ ਪ੍ਰਾਇਮਰੀ ਹੈਲਥ ਕੇਅਰਸ ਆਰ ਉਹਨਾਂ ਨੇ ਕਿਹਾ ਵੀ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਉਹਨਾਂ ਨੇ ਕਿਹਾ ਹੈਲਥ ਵਾਸਤੇ ਜਿਹੜੇ ਦੂਜੇ ਡਰਾਮੀਆਂ ਫੈਕਟਰਸ ਆ ਇਹਦੇ ਵਿੱਚ ਐਜੂਕੇਸ਼ਨ ਵੀ ਆਏਗਾ ਇਹਦੇ ਵਿੱਚ ਸੈਨੀਟੇਸ਼ਨ ਵੀ ਆਏਗੀ ਰਾਈਟ ਟੂ ਸੇਫ ਡਰਿੰਕਿੰਗ ਵਾਟਰ ਵੀ ਆਏਗਾ ਔਰ ਇਹਦੇ ਚ ਜਿਹੜਾ ਪਿਓਰ 에ਅਰ ਵੀ ਆਏਗੀ ਸਰ ਉਹ ਜਿਹੜਾ ਮਾਡਲ ਸੀ ਔਰ ਅੱਜ ਉਹਨੂੰ 47 ਸ 47ਵਾਂ ਸਾਲ ਹੈ 2000 ਵਿੱਚ ਤੱਕ ਹੈਲਥ ਫਾਰ 올 ਨਾਰਾ ਦਿੱਤਾ ਗਿਆ ਸਾਰਿਆਂ ਨੂੰ ਦੇਣੀ ਸੀ ਉਹ ਬਟ ਮੈਂ ਬਹੁਤ ਸਾਰੀਆਂ ਉਹਦੇ ਚ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਚੇਂਜਸ ਆਈਆਂ ਔਰ ਇਹ ਵੀ ਕਿਹਾ ਗਿਆ ਸਰ ਇੱਕ ਕਿਤਾਬੀ ਆਈ ਸੀ 1978 ਦੇ ਵਿੱਚ ਡਾਈਟਰੀ ਅਮਰੀਕਨ ਉਹ ਦੋ ਇੱਕ ਇਟਸ ਅ ਨੋਵਲ ਇਟਸ ਅ ਫਿਕਸ਼ਨਲ ਨੋਵਲ ਬਟ ਇਟ ਵਾਸ ਬੇਸਡ ਔਨ ਸਰਟਨ ਜੋ ਦੁਨੀਆ ਦਾ ਗਲੋਬਲ এনवायरमेंट ਸੀਗਾ ਉਸ ਕੰਟੈਕਸਟ ਵਿੱਚ ਲਿਖੀ ਗਈ ਸੀ ਉਹ ਬਹੁਤ ਲੰਬੀ ਚੌੜੀ ਗੱਲ ਐ ਮੈਂ ਕਿਤੇ ਫੇਰ ਕਰਾਂਗਾ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਯੁੱਧ ਕਰਕੇ ਕਿਸੇ ਨੂੰ ਜਿੱਤ ਨਹੀਂ ਸਕਦੇ ਥੈਟ ਵਾਸ ਯੂ ਸੀ ਇਹ ਚਾਹੇ ਦੋਨੋਂ ਸੁਪਰ ਪਾਵਰ ਸੀਗੀਆਂ ਦੋਨੋਂ ਹੀ ਫਕਾਰਸਤ ਤੋਂ ਕੁੱਟਾ ਕੇ ਵਾਪਸ ਕੀਆ ਕਿ ਉਹਨਾਂ ਨੇ ਕਿਹਾ ਜੇ ਦੁਨੀਆ ਦੇ ਦਿਲ ਜਿੱਤਨੇ ਆ ਜੇ ਅਸੀਂ ਲੋਕਾਂ ਨੂੰ ਜਿੱਤਣਾ ਹੈ ਤਾਂ ਉਹਨਾਂ ਨੂੰ ਚੰਗੀਆਂ ਸਿਹਤ ਸੂਲਤਾਂ ਦਿਓ ਅੱਛੀ ਐਜੂਕੇਸ਼ਨ ਦਿਓ ਉਹਨਾਂ ਨੂੰ ਬੇਸਿਕ ਸੈਨੀਟੇਸ਼ਨ ਦਿਓ ਉਨਾ ਨੂੰ ਜੜੀਆਂ ਸਰਵਿਸੇਸ ਦਿਓ ਤਾਂ ਤੁਸੀਂ ਦੁਨੀਆ ਨੂੰ ਜਿੱਤ ਸਕਦੇ ਹੋ ਤੁਸੀਂ ਪਿਆਰ ਦੇ ਨਾਲ ਕਾਂਕਰ ਕਰ ਸਕਦੇ ਹੋ ਸਰ ਉਹੀ ਅਰਵਿੰਦ ਕੇਜਰੀਵਾਲ ਮਾਡਲ ਹੈ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਹਿੰਦੇ ਹੋਏ ਕਿ ਅਰਵਿੰਦ ਕੇਜਰੀਵਾਲ ਮਾਡਲ ਅੱਜ ਸਰ ਸਿਰਫ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਸਦਕਾ ਪੰਜਾਬ ਦੇ ਵਿੱਚ ਸੁਪਰ ਹਿੱਟ ਹੈ ਔਰ ਜੋ ਇਹਨਾਂ ਦਾ ਮਾਡਲ ਬਣ ਗਿਆ ਹੁਣ ਜੋ ਹੁਣ ਅਰਵਿੰਦ ਕੇਜਰੀਵਾਲ ਭਗਵਾਨ ਮਾਡਲ ਬਣ ਗਿਆ ਸਰ ਇਹ ਮਾਡਲ ਜਿਹੜਾ ਹੈਗਾ ਇਹ ਜੰਮੂ ਕਸ਼ਮੀਰ ਦੇ ਵਿੱਚ ਵੀ ਹਿੱਟ ਹੋਇਆ ਉੱਥੇ ਵੀ ਸਰ ਜੜ੍ਹ ਲੱਗੀ ਹੈ ਜੀ ਸਰ ਬੜੀ ਹੈਰਾਨੀ ਹੋਏਗੀ ਮੈਨੂੰ ਪਤਾ ਨਹੀਂ ਤੁਹਾਡੇ ਕਿੰਨੇ ਕਿੰਨੇ ਬੰਦੇ ਜਾਣਦੇ ਆ ਜਿਹੜੀ ਨਿਊਯਾਰਕ ਯੂਐਸਏ ਦੇ ਵਿੱਚ ਜਿਹੜੀ ਮੇਅਰ ਦੀ ਇਲੈਕਸ਼ਨ ਲੜੀ ਜਾ ਰਹੀ ਹੈ ਦੈਟਸ ਅਬਾਊਟ ਯੂਨੀਵਰਸਲ ਹੈਲਥ케ਅਰ ਜੋ ਸਾਨੂੰ ਤੁਸੀਂ ਦੇ ਦਿੱਤਾ ਹੈ ਸਰ ਇਹ ਤੁਹਾਡਾ ਮਾਡਲ ਚੱਲ ਰਿਹਾ ਉੱਥੇ ਅਰਵਿੰਦ ਕੇਜੀਵਾਲ ਭਗਵੰਤ ਮਾਨ ਦਾ ਮਾਡਲ ਚੱਲ ਰਿਹਾ ਯੂਐਸਏ ਦੇ ਵਿੱਚ ਚੱਲ ਰਿਹਾ ਇਹ ਸਰ ਉਹ ਕਹਿੰਦੇ ਗ੍ਰਫਤਾਰ ਕਰੂੰਗਾ ਕੋਈ ਨਹੀਂ ਸਰ ਗ੍ਰਫਤਾਰ ਤਾਂ ਸਾਡੇ ਅਰਵਿੰਦ ਜੀ ਚਲੇ ਗਏ ਮਨੀਸ਼ ਸੋਧਿਆ ਸਤਿੰਦਰ ਜੈਨ ਸਾਰੇ ਨੂੰ ਗ੍ਰਫਤਾਰ ਕਰ ਲਿਆ ਇਹਨਾਂ ਨੇ ਉਹਨਾਂ ਨੂੰ ਗ੍ਰਫਤਾਰ ਕਰਦੇ ਆ ਸਾਰੇ ਦੁਨੀਆ ਆਂਦੀ ਰਹੀ ਆ ਇਹ ਤਾਂ অথেন্টিਕੇਸ਼ਨ ਹੋ ਗਈ ਜੀ ਇਹ ਥਿਸ ਇਜ਼ অথেন্টিਕੇਸ਼ਨ ਕੇ ਬਹੁਤ ਵਧੀਆ ਮਾਡਲ ਹੈ ਸਰ ਇਹ ਮਾਡਲ ਪੂਰੀ ਦੁਨੀਆ ਦੇ ਵਿੱਚ ਚੱਲੇਗਾ ਮੈਨੂੰ ਯਾਦ ਹੈ ਕਿ ਐਜ਼ ਅ ਡਾਕਟਰ ਮੈਂ ਦੁਨੀਆ 'ਚ ਬਹੁਤ ਸਾਰੀਆਂ ਪੀਸ ਕਾਨਫਰੰਸਾਂ 'ਚ ਜਾਂਦਾ ਰਹਾ ਮੇਰਾ ਏਰੀਆ ਆਫ ਇੰਟਰਸਟ ਸੀਗਾ ਤੇ ਉਹਦੇ ਵਿੱਚ ਸਰ ਕੋਈ ਪੀਸ ਕਾਨਫਰੰਸ ਨਹੀਂ ਹੁੰਦੀ ਸੀ ਜਿਹਦੇ ਵਿੱਚ ਮਹਾਤਮਾ ਗਾਂਧੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ੍ਰੀ ਆਪਣੇ ਜੋ ਪੰਡਤ ਜਵਾਲਾ ਨਾਰੋਜੀ ਦਾ ਉਹਨਾਂ ਤੋਂ ਬਿਨਾਂ ਕੋਈ ਪੀਸ ਕਾਨਫਰੰਸ ਕਨਕਲੂਡ ਨਹੀਂ ਕਰਦੀ ਸੀ ਸਰ ਮੈਂ ਤੁਹਾਨੂੰ ਤੇ ਅਰਵੇ ਜੀ ਨੂੰ ਕਹਿਣਾ ਚਾਹੁੰਦਾ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੈਲਥ ਦੀ ਕਨਕਲੇਵ ਨਹੀਂ ਹੋਏਗੀ ਜਿੱਥੇ ਅਰਵਿੰਦ ਕੇਜਦੀਵਾਲ ਭਗਵੰਤ ਮਾਨ ਮਾਡਲ ਦਾ ਜ਼ਿਕਰ ਨਹੀਂ ਹੋਏਗਾ ਸਰ ਇਹ ਛੋਟੀ ਗੱਲ ਨਹੀਂ ਹੈ ਜੀ 881 ਆਮ ਆਦਮੀ ਕਲੀਨਿਕ ਪਹਿਲਾਂ ਅਸੀਂ 80 ਦਵਾਈਆਂ ਦਿੰਦੇ ਸੀ 107 ਹੋ ਗਈਆਂ 38 ਟੈਸਟ ਕਰਦੇ ਸੀ 47 ਹੋ ਗਏ ਪ੍ਰੈਗਨਸੀ ਕੇਅਰ ਸਰ 55% ਲੇਡੀਆਂ ਆ ਉਹਦੇ ਵਿੱਚ 17% ਬੱਚੇ ਆ ਬਜ਼ੁਰਗ ਹੈ ਜਿਹਨਾਂ ਨੂੰ ਸਿਹਤ ਚੋਤਾ ਨਹੀਂ ਮਿਲਦੀਆਂ ਸੀ ਉਹ ਫਾਇਦਾ ਉਠਾ ਰਹੇ ਆ ਸਰ ਇਹ ਜਿਹੜਾ ਮਾਡਲ ਹੈ ਔਰ ਸਰ ਇਸ ਦੇ ਨਾਲ 5 ਲੱਖ ਲੋਕ ਯੋਗਾ ਦਾ ਫਾਇਦਾ ਉਠਾ ਚੁੱਕਿਆ 584 84 ਟ੍ਰੇਨ ਸਾਡੇ ਕੋਲੇ ਜਿਹੜੇ ਆ ਗਿਆ ਜਿਹੜੇ ਸਾਡੇ ਕੋਲੇ ਯੋਗਾ ਟ੍ਰੇਨ ਟੀਚਰਸ ਆ ਗਿਆ 5 ਲੱਖ ਬੰਦੇ ਉਹਦੇ ਫਾਇਦਾ ਉਠਾ ਚੁੱਕਿਆ ਸਰ ਨੇ ਪਟਿਆਲੇ ਤੋਂ ਸ਼ੁਰੂ ਕੀਤਾ ਸੀਗਾ ਇਸ ਵਾਰੀ ਜਦੋਂ ਅਸੀਂ 19 ਤਰੀਕ ਨੂੰ ਫੰਕਸ਼ਨ ਕੀਤਾ ਸਰ 21 ਲੱਖ ਲੋਕ ਦੇ ਮਿਸਡ ਯੂ 21000 21000 ਲੋਕਾਂ ਨੇ ਯੋਗਾ ਕੀਤਾ ਸਰ ਸਵੇਰੇ ਜੋਵਿੰਦਰ ਦੇ ਵਿੱਚ ਸਾਰੇ ਸ਼ਹਿਰਾਂ ਦੇ ਵਿੱਚ ਹਰ ਮੱਲੇ ਦੇ ਵਿੱਚ ਯੋਗਾ ਹੋ ਰਿਹਾ ਸਰ ਹਰ ਮੱਲੇ ਦੇ ਵਿੱਚ ਦਵਾਈ ਮਿਲ ਲਈ ਆ ਲੋਕਾਂ ਨੂੰ 3 ਕਰੋੜ 60 ਲੱਖ ਲੋਕਾਂ ਨਾਲ ਜਿਹਦੇ ਚੋਂ 1 ਕਰੋੜ 30 ਲੱਖ ਲੋਕ ਜਿਹਨੂੰ ਅਸੀਂ ਯੂਨੀਕ ਪੇਸ਼IENTS ਕਹਿੰਦੇ ਆ ਹਰ ਤੀਜਾ ਪੰਜਾਬੀ ਆਮ ਆਦਮੀ ਕਲੀਨਿਕ ਚ ਦਵਾਈ ਲੈ ਚੁੱਕਿਆ ਸਰ ਔਰ ਸਾਰੇ ਜਿੰਨੇ ਸਾਡੇ ਸਰਕਾਰੀ ਹਸਪਤਾਲ ਐ ਸਰ ਅਸੀਂ ਉਹਨਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਮੈਡੀਸਿਨਸ ਪਹਿਲਾਂ ਜਦੋਂ ਅਸੀਂ ਆਏ ਆ ਤਾਂ 30 ਸਿਰਫ 30 ਹਸਪਤਾਲਾਂ ਦੇ ਵਿੱਚ ਸਾਡੇ ਪੀਜੀ ਕੋਰਸ ਚਲਦੇ ਸੀ ਅੱਜ 150 ਆਇਆ ਸਾਡੇ ਕੋਲੇ ਬੱਚੇ ਜਿਹੜੇ ਆਗੇ ਆ 24 ਘੰਟੇ ਉਹਨਾਂ ਨੂੰ ਸਰਵਿਸਿਜ਼ ਮਿਲ ਰਹੀਆਂ ਟਰਸਰੀ ਕੇਅਰ ਦੇ ਵਿੱਚ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸਸ ਸੈਕੰਡ ਆਫ ਇਟਸ ਕਾਈਂਡ ਇਨ ਦਾ ਕੰਟਰੀ ਦੁਨੀਆ ਦੇ ਵਿੱਚ ਸਭ ਤੋਂ ਦੂਜੀ ਵਧੀਆ ਜਿਹੜੀ ਹੈਗੀ ਆ ਉਹ ਕੋਸ ਹੈਗੀ ਆ ਸਾਡੇ ਜੀ ਉਹ ਇੰਸਟੀਚੂਟ ਹੈ ਔਰ ਉਹਦੇ ਵਿੱਚ ਸਰ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਅਸੀਂ ਬਹੁਤ ਜਲਦੀ ਲਿਵਰ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਆ ਆਲਰੇਡੀ ਹਿਮਾਚਲ ਤੋਂ ਜੰਮੂ ਐਂਡ ਕਸ਼ਮੀਰ ਤੋਂ ਯੂਪੀ ਤੋਂ ਆ ਕੇ ਲੋਕ ਸਾਡੇ ਇੰਸਟੀਚੂਟ ਦੇ ਵਿੱਚ ਆਸ ਕਰਾਦੇ ਜਿਹੜੀ ਸਰਕਾਰੀ ਇੰਸਟੀਚੂਟ ਹੈ ਇਸੇ ਤਰ੍ਹਾਂ ਟਾਟਾ ਦੇ ਵਿੱਚ ਸਰ ਅਸੀਂ ਸਰ ਅਸੀਂ ਦੂਜਾ ਜਿਹੜਾ ਅਸੀਂ ਕੀਤਾ ਸਰ ਅਸੀਂ ਇੱਕ ਕੋਲਾਬੋਰੇਟਿਵ ਪ੍ਰੋਜੈਕਟ ਹੈ ਸਾਡਾ ਸਰ ਵਿਦ ਸੰਬੰਧਿਤ ਆਲ ਦਾ ਮੈਡੀਕਲ ਕੌਂਸਲ ਸਟੇਟ ਗਵਰਨਮੈਂ ਸਰ 700 ਡਾਕਟਰਾਂ ਨੂੰ ਟ੍ਰੇਨ ਕੀਤਾ 583 ਡਾਕਟਰ ਦੇ ਬੰਦੇ ਆ ਗਏ ਜਿਹਨਾਂ ਨੂੰ ਹਾਰਟ ਅਟੈਕ ਹੋਇਆ ਸੀਗਾ ਥਰੋਮਬੋਲਾਈਜ਼ ਕਰਕੇ ਇੱਕ ਇੱਕ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਟ੍ਰਾਂਸਫਰ ਕਰਾ ਹਸਪੀਟਲ ਜਾ ਕੇ ਉਹਨਾਂ ਦੇ ਸਟੈਂਟ ਪਾ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ 583 ਲਾਈਫ 7000 ਲੋਕਾਂ ਨੇ ਉਹਦਾ ਫਾਇਦਾ ਉਠਾਇਆ ਇਸੇ ਤਰ੍ਹਾਂ ਸਰ ਜਿਹੜਾ ਸੀ ਅਸੀਂ ਸਟ੍ਰੋਕ ਦੇ ਉੱਤੇ ਸ਼ੁਰੂ ਕੀਤਾ ਬੋਨ ਮੈਰੋ ਟ੍ਰਾਂਸਪਲੈਂਟ ਸ਼ੁਰੂ ਹੋ ਗਿਆ ਸਰ ਕੋਕਲੀਆ ਟ੍ਰਾਂਸਪਲੈਂਟ ਸ਼ੁਰੂ ਹੋ ਗਿਆ ਹੱਬ ਹੈਂਡਸ ਵਰਕ ਮਾਡਲ ਸਰ ਇਹ ਤੁਹਾਡੀ ਗਾਈਡੈਂਸ ਕਰਕੇ ਹੋ ਸਕਿਆ ਜੀ ਤੋ ਭਾ ਇੱਕ ਵਾਰ ਜਿਹੜੇ 3 ਕਰੋੜ ਪੰਜਾਬੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਰਵਿੰਦ ਜੀ ਦਾ ਚੀਫ ਸੈਕਟਰੀ ਸਾਹਿਬ ਸਾਡੇ ਸੈਕਟਰੀ ਸਾਹਿਬ ਬੈਠੇ ਆ ਪਰ ਸਾਰੇ ਡਾਇਰੈਕਟਰ ਔਰ ਮੇਰੇ ਸਾਰੇ ਜਿਹਨੇ ਸਟੇਟ ਪ੍ਰੋਗਰਾਮ ਆਫਸਰਸ ਆ ਪਰ ਇਹ ਜਿਸ ਤਰ੍ਹਾਂ ਇੱਕ ਪੰਜਾਬ ਦੇ ਮੁੰਡਾ ਐ ਸਿੰਦੇ ਉਹਨੇ ਤੁਮਾਂ ਬਚਾਈਆਂ ਹੋਈਆਂ ਇੰਗਲੈਂਡ ਦੇ ਵਿੱਚ ਆ ਕੇ। ਫਰੋਜਪੁਰ ਦਾ ਚੰਪਲ ਹੈ ਜੀ ਉਹ ਸੁਖਨਗਲ ਉਹਨਾਂ ਨੇ ਬਿਲਕੁਲ ਲਗਾਣ ਦਾ ਹੈਗਾ ਸਰ ਦੂਜਾ ਜਿਹੜਾ ਪੰਜਾਬ ਦਾ ਮੁੰਡਾ ਹੈਗੇ ਇਹਨਾਂ ਨੇ ਪੰਜਾਬ 'ਚ ਤੁਮਾਂ ਬਚਾਈਆਂ ਹੋਈਆਂ ਤੁਹਾਡੇ ਮਾਡਲ ਨੇ ਸਰ। ਸਰ ਮੈਂ ਤੁਸੀਂ ਥੋੜਾ ਜਿਹਾ ਬਿਜ਼ੀ ਹੋ ਗਏ ਸੀ ਮੈਂ ਦੱਸ ਰਿਹਾ ਸੀਗਾ ਕਿ ਕੋਈ ਐਹੋ ਜੀ ਹੈਲਥ ਨੇ ਕਲੇਮ ਨਹੀਂ ਹੁੰਦੀ ਜਿੱਥੇ ਪੰਜਾਬ ਦੇ ਮਾਡਲ ਦਾ ਅਰਵਿੰਦ ਕੇਜੀਵਾਲ ਭਗਵੰਤ ਮਾਡਲ ਕਹ ਰਿਆ ਨੂੰ ਮੈਂ ਅਰਵਿੰਦ ਕੇਜੀਵਾਲ ਮਾਡਲ ਇੰਪਲੀਮੈਂਟਡ ਵਾਈ ਭਗਵੰਤ ਮਾਨ ਕੋਈ ਐਹੋ ਜੀ ਹੈਲਥ ਨੇ ਨਹੀਂ ਹੁੰਦੀ ਜਿਹਦਾ ਜਿੱਥੇ ਇਹਦਾ ਜ਼ਿਕਰ ਨਹੀਂ ਹੁੰਦਾ ਸਰ ਸੋ ਸਰ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਵਾਗਤ ਵੀ ਕਰਦਾ ਆ ਤੁਹਾਡਾ ਧੰਨਵਾਦ ਵੀ ਕਰਦਾ ਆ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰ ਤੁਹਾਡਾ ਜਿਹੜਾ ਮਾਡਲ ਹੈ ਇਹ ਗੁਜਰਾਤ ਵਿੱਚ ਵੀ ਚੱਲਿਆ ਜੰਮੂ ਵਿੱਚ ਵੀ ਚੱਲਿਆ ਤੇ ਸਰ ਨਿਊਯਾਰਕ ਦੀ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਹੈ ਮੇਅਰ ਦੀ ਉਹ ਰਵਿੰਦ ਕੇਜੀ ਵਾਲਾ ਮਾਡਲ ਤੇ ਲਈ ਜਾ ਰਹੀ ਹੈ ਇਟਸ ਇਟਸ ਤੇ ਇਹ ਉੱਥੇ ਵੀ ਥੱਲੇ ਬੀਜ ਲੱਗਿਆ ਬਹੁਤ ਬਹੁਤ ਧੰਨਵਾਦ ਵੀ 35 ਸੈ